The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਸ਼੍ਰੀ fatehgarh sahib ਵਿਖੇ ਖੜ੍ਹੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਲਸਾਨੀ ਸ਼ਹਾਦਤ ਹੋਈ ਅਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦੀਵਾਨ ਟੋਡਰਮੱਲ ਜਿਹੜਾ ਨੇ ਉਹਨਾਂ ਦੇ ਵੱਲੋਂ ਜਿਹੜਾ ਹੈ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜਾ ਹੈ ਸੰਸਕਾਰ ਕਰਨ ਦੇ ਲਈ ਜਗ੍ਹਾ ਖਰੀਦ ਕੇ ਜੋਤੀ ਸਰੂਪ ਸਾਹਿਬ ਦੇ ਵਿਖੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਪਰ ਦੀਵਾਨ ਟੋਡਰਮੱਲ ਹੋਣਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਵੱਡਾ ਸਥਾਨ ਪ੍ਰਾਪਤ ਹੈ, ਪਰ ਉਹਨਾਂ ਦਾ ਜਿਹੜਾ ਘਰ ਸੀ, ਉਹਨਾਂ ਦੀ ਹਵੇਲੀ ਸੀ ਜਹਾਜ਼ ਹਵੇਲੀ, ਜਿਸ ਦੇ ਸਾਹਮਣੇ ਅਸੀਂ ਖੜ੍ਹੇ ਹਾਂ ਤੇ ਇਸ ਦੀ ਜਿਹੜੀ ਬੇਕਦਰੀ ਪਿਛਲੇ ਲੰਮੇ ਸਮੇਂ ਤੋਂ ਹੁੰਦੀ ਆ ਰਹੀ ਹੈ। ਇਸ ਦਾ ਕੀ ਇਤਿਹਾਸ ਆ ਤੇ ਕੀ ਕੁਝ ਹੁਣ ਤੱਕ ਹੋਇਆ ਤੇ ਕਿਉਂ ਜਿਹੜੀ ਆ ਸਿੱਖ ਕੌਮ ਜਾਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਇਸ ਨੂੰ ਸੰਭਾਲ ਨਹੀਂ ਸਕੀਆਂ, ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬੀ ਲੇਖਕ ਅਮਰਵੀਰ ਸਿੰਘ ਚੀਮਾ ਜਿਹੜੇ ਨੇ ਉਹ ਮੌਜੂਦ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਅਨਮਿਊਟ ਤੇ।
ਬਹੁਤ ਬਹੁਤ ਧੰਨਵਾਦ ਜੀ।
ਚੀਮਾ ਸਾਹਿਬ, ਮੈਂ ਗੱਲ ਕਰ ਰਿਹਾ ਸੀ ਕਿ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਦੀਵਾਨ ਟੋਡਰਮੱਲ ਜੀ ਉਹਨਾਂ ਦੀ ਬਹੁਤ ਵੱਡੀ ਜਿਹੜਾ ਸਥਾਨ ਹੈਗਾ, ਉਹਨਾਂ ਦੀ ਬਹੁਤ ਵੱਡਾ ਨਾਮ ਹੈਗਾ, ਤਾਂ ਸਾਡੀ ਦੇਣ ਸਾਨੂੰ ਬਹੁਤ ਵੱਡੀ, ਅਸੀਂ ਜਿਹੜਾ ਮੋੜ ਨਹੀਂ ਸਕਦੇ ਉਹਨਾਂ ਦੀ। ਉਹਨਾਂ ਨੇ ਮੋਹਰਾਂ ਖੜ੍ਹੀਆਂ ਕਰਕੇ ਜਿਹੜਾ ਜਗ੍ਹਾ ਖਰੀਦੀ ਉਸ ਸਮੇਂ ਦੇ ਸੂਬਾ ਸਰਹੰਦ ਤੋਂ, ਤੇ ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਪਰ ਉਹਨਾਂ ਦੀ ਆਪਾਂ ਹਵੇਲੀ ਜਿਹੜੀ ਇਹ ਦੇਖ ਰਹੇ ਹਾਂ ਕਿ ਹਵੇਲੀ ਦੀ ਜਿਹੜੀ ਬੇਕਦਰੀ ਹੋ ਰਹੀ ਹੈ, ਕਿਹਾ ਜਾਂਦਾ ਹੈ ਕਿ ਬਹੁਤ ਸਮਾਂ ਤੱਕ ਤਾਂ ਕਹਿੰਦੇ ਕਿ ਸਿੱਖ ਕੌਮ ਇਹਨੂੰ ਚਿੰਨਤ ਹੀ ਨਹੀਂ ਕਰ ਸਕੀ ਕਿ ਇਹ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਹੈ। ਤਾਂ ਕੀ ਕੁਝ ਇਤਿਹਾਸ ਇਸ ਦਾ ਰਿਹਾ ਪਿਛਲੇ ਸਮੇਂ ਦੇ ਵਿੱਚ ਤੇ ਕੀ ਕੁਝ ਬੇਕਦਰੀਆਂ ਹੁੰਦੀਆਂ ਰਹੀਆਂ ਨੇ, ਅਸੀਂ ਉਹਨਾਂ ਦੇ ਉੱਤੇ ਜਿਹੜੀ ਜਾਣਕਾਰੀ ਤੁਹਾਡੇ ਤੋਂ ਚਾਹੁੰਦੇ ਹਾਂ।
ਬਿਲਕੁਲ ਜੀ, ਆਪਾਂ ਜਾਣਦੇ ਹਾਂ ਕਿ ਹੁਣ ਪੋਹ ਦਾ ਮਹੀਨਾ ਹੀ ਚੱਲ ਰਿਹਾ, ਸ਼ਹਾਦਤਾਂ ਦਾ ਪੰਦਰਵਾੜਾ ਮਨਾ ਰਹੇ ਹਾਂ ਸਾਰੀ ਸਿੱਖ ਕੌਮ। ਤੇ ਇਹ ਜਿਹੜੀ ਵਿਰਾਸਤੀ ਤੇ ਇਤਿਹਾਸਕ ਹਵੇਲੀ ਹੈ ਦੀਵਾਨ ਟੋਡਰਮੱਲ ਹੋਰਾਂ ਦੀ। ਉਦੋਂ ਮੁਗਲਾਂ ਨੇ ਜਦੋਂ ਸ਼ਹੀਦ ਕੀਤਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਤੇ ਮਾਤਾ ਗੁਜਰੀ ਜੀ ਨੂੰ, ਤੇ ਕੋਈ ਉਹਨਾਂ ਨੂੰ ਉੱਥੋਂ ਉਹਨਾਂ ਦੀਆਂ ਜਿਹੜੀਆਂ ਸਰੀਰ ਨੂੰ ਚੱਕ ਨਹੀਂ ਸੀ ਰਿਹਾ। ਤੇ ਉਸ ਤੋਂ ਬਾਅਦ ਫਿਰ ਇਹ ਦੀਵਾਨ ਟੋਡਰਮੱਲ ਹੋਰਾਂ ਨੇ ਆਪਣਾ ਉਸ ਸਮੇਂ 'ਚ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਸੋਨੇ ਦੀਆਂ ਮੋਹਰਾਂ, ਇਤਿਹਾਸ ਜਿਹੜਾ ਕਹਿੰਦਾ ਵੀ ਸੋਨੇ ਦੀਆਂ ਮੋਹਰਾਂ ਵਿਛਾ ਕੇ ਵੀ ਨਹੀਂ, ਖੜ੍ਹੀਆਂ ਇਹ ਜਗ੍ਹਾ ਜਿਹੜੀ ਉਹ ਜੋਤੀ ਸਰੂਪ ਸਾਹਿਬ ਅੱਜ ਕੱਲ੍ਹ ਗੁਰਦੁਆਰਾ ਆਪਣਾ ਚੰਡੀਗੜ੍ਹ ਰੋਡ ਤੇ, ਤੇ ਉੱਥੋਂ ਜਗ੍ਹਾ ਉਨੀ ਜਗ੍ਹਾ ਮੁੱਲ ਲਈ ਸੀ ਜਿੰਨੀ ਮੁਗਲਾਂ ਨੇ ਕਿਹਾ ਵੀ ਜਿੰਨੀ ਜਗ੍ਹਾ ਤੁਹਾਨੂੰ ਚਾਹੀਦੀ ਹੈ ਉਨੀ ਜਗ੍ਹਾ ਤੇ ਮੋਹਰਾਂ ਖੜ੍ਹੀਆਂ ਕਰ ਦਿਓ, ਤੇ ਇਹਨਾਂ ਨੇ ਉਨੀ ਜਗ੍ਹਾ ਤੇ ਮੋਹਰਾਂ ਖੜ੍ਹੀਆਂ ਕਰਕੇ ਉਸ ਜਗ੍ਹਾ ਤੇ ਫਿਰ ਮਾਤਾ ਗੁਜਰੀ ਜੀ ਦਾ ਤੇ ਬਾਬਾ ਜ਼ੋਰਾਵਰ ਸਿੰਘ ਦਾ ਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀ ਉਦੋਂ।
ਖੜ੍ਹੀਆਂ ਕਰਕੇ।
ਤੇ ਅੱਜ ਵੀ ਉਸ ਜਗ੍ਹਾ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਦਾ ਦਰਜਾ ਹਾਸਲ ਹੈ ਜੀ।
ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਹੈ ਜੋਤੀ ਸਰੂਪ ਸਾਹਿਬ, ਜਿੱਥੇ ਸੰਸਕਾਰ ਛੋਟੇ ਸਾਹਿਬਜ਼ਾਦੇ।
ਜੀ ਜੀ ਹਾਂਜੀ।
ਤੇ ਜਿਹੜੀ ਬੇਕਦਰੀ ਦੀ ਆਪਾਂ ਗੱਲ ਕਰ ਰਹੇ ਹਾਂ, ਕਿਹਾ ਜਾਂਦਾ ਕਿ ਇਹ ਜਿਹੜੀ ਦੀਵਾਨ ਟੋਡਰਮੱਲ ਜੀ ਉਹਨਾਂ ਦੀ ਜਿਹੜੀ ਹਵੇਲੀ ਆ, ਵੀ ਬਹੁਤ ਸਮੇਂ ਤੱਕ ਤਾਂ ਕਹਿੰਦੇ ਇਹ ਚਿੰਤਨ ਹੀ ਨਹੀਂ ਹੋ ਸਕੀ, ਇਹਨੂੰ ਲੱਭਿਆ ਨਹੀਂ ਜਾ ਸਕਿਆ। ਕਹਿੰਦੇ ਕਿ ਇਦਾਂ ਹੀ ਖੰਡਰ ਪਈ ਰਿਹਾ ਪਿੱਛੇ। ਤੇ ਬਹੁਤ ਸਾਰੇ ਲੋਕ ਤਾਂ ਇਹ ਵੀ ਦੱਸਦੇ ਆ, ਕਹਿੰਦੇ ਕਿ ਇੱਥੇ ਤਾਂ ਮੱਝਾਂ ਬੰਨ੍ਹਦੇ ਰਹੇ ਆ ਲੋਕ, ਤੂੜੀਆਂ ਪਾਉਂਦੇ ਰਹੇ ਆ।
ਇਹ ਤਾਂ ਸਾਡੇ ਵੀ ਦੇਖਣ ਦੀ ਗੱਲ ਹੈ ਜੀ। ਅਸੀਂ ਵੀ ਇੱਧਰੋਂ ਅੱਗੇ ਖੇਤਾਂ 'ਚੋਂ ਜਦੋਂ ਛੋਟੇ ਹੁੰਦੇ ਕੱਖ ਲੈਣ ਜਾਂਦੇ ਸੀ ਪੱਠੇ ਪਸ਼ੂਆਂ ਵਾਸਤੇ, ਤੇ ਹੋਰ ਵੀ ਸਾਰੇ ਕਿਸਾਨ ਆਲੇ ਦੁਆਲੇ ਵਾਲੇ ਜ਼ਮੀਨਾਂ ਦੇ ਜਿਹੜੇ ਘਰ ਤਾਂ ਹੈ ਨਹੀਂ ਇੱਥੇ ਕੋਈ, ਹੁਣ ਬਣੇ ਨੇ ਬਾਅਦ ਵਿੱਚ। ਤੇ ਉਦੋਂ ਅਸੀਂ ਦੇਖਿਆ ਵੀ ਸਾਰੇ ਇੱਥੇ ਖੋਲਾ ਨੁਮਾ ਹੀ ਸੀਗਾ ਇਹ ਇੱਕ, ਕਿਸੇ ਨੇ ਸਾਰੀਆਂ ਮੱਝਾਂ ਦੇ ਪਾਥੀਆਂ ਇੱਥੇ ਗੋਹਾ ਪੱਥ ਰਹੇ ਹੁੰਦੇ ਸੀ ਤੇ ਕਮਰੇ ਜਿਹੜੇ ਨੇ ਤੂੜੀਆਂ ਨਾਲ ਭਰੇ ਰਹੇ ਨੇ, ਜਿੱਦਾਂ ਕਬਜ਼ਾ ਕਹਿ ਲਓ ਵੀ ਲੋਕਾਂ ਨੇ ਆਲੇ ਦੁਆਲੇ ਨੇ, ਕਿਸੇ ਨੇ ਇੱਧਰ ਤੂੜੀ ਰੱਖ ਲਈ ਆਪਣੀ, ਕਿਸੇ ਨੇ ਕੁੱਪ ਬੰਨ੍ਹ ਲਿਆ, ਮੱਝਾਂ ਬੰਨ੍ਹੀਆਂ ਹੁੰਦੀਆਂ ਸੀ। ਮਤਲਬ ਕਿਸੇ ਨੂੰ ਇੰਨਾ ਸਾਨੂੰ ਸੁਣਿਆ ਹੁੰਦਾ ਸੀ ਵੀ ਇਹ ਜਹਾਜ਼ ਹਵੇਲੀ ਹੈ, ਛੋਟੇ ਹੁੰਦੇ ਵੀ ਜਹਾਜ਼ ਹਵੇਲੀ ਇੰਨਾ ਕੁ ਪਤਾ ਹੁੰਦਾ ਸੀ ਕਿ ਵੀ ਜਹਾਜ਼ ਹਵੇਲੀ ਹੈ, ਵੀ ਟੋਡਰਮੱਲ ਹੋਰਾਂ ਦੀ ਹੈ। ਤੇ ਇਹ ਤਾਂ ਇਤਿਹਾਸ ਤਾਂ ਫਿਰ ਹੁਣ ਜਦੋਂ ਬਾਅਦ ਚ ਹੌਲੀ ਹੌਲੀ ਪ੍ਰਚਾਰ ਹੋਇਆ, ਲੋਕ ਜਾਗਰੂਕ ਹੋਏ, ਫਿਰ ਪਿਛਲੇ ਕੁਝ ਸਾਲਾਂ ਤੋਂ ਉਹ ਸਾਰੇ ਤਾਂ ਹੁਣ ਕਬਜ਼ੇ ਛੁਡਾ ਲਏ, ਸਾਰੀ ਜਗ੍ਹਾ ਇਹਨਾਂ ਨੇ ਆਹ ਚਾਰ ਦੀਵਾਰੀ ਹੋ ਗਈ। ਤੇ ਹੁਣ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਕੰਮ ਵੀ ਚੱਲ ਰਿਹਾ ਇਹਨਾਂ ਦਾ, ਕਈ ਵਾਰੀ ਕੰਮ ਚੱਲਦਾ ਫਿਰ ਰੁਕ ਜਾਂਦਾ ਹੈ, ਫਿਰ ਕੁਝ ਕਾਨੂੰਨੀ ਅੜਚਨਾਂ ਨੇ। ਹੁਣ ਅੱਜ ਕੱਲ੍ਹ ਜਿਹੜੀ ਤਾਜ਼ਾ ਜਾਣਕਾਰੀ ਅਨੁਸਾਰ ਚੰਡੀਗੜ੍ਹ ਸੀਨੀਅਰ ਐਡਵੋਕੇਟ ਨੇ HC Arora, ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ PIL ਪਾਈ ਹੋਈ ਹੈ ਇਹਦੇ ਸੰਬੰਧੀ। ਤੇ ਪਿਛਲੇ ਦਿਨਾਂ 'ਚ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਆਏ ਸੀ, ਧਾਮੀ ਸਾਹਿਬ, ਤੇ ਇੱਕ ਫਾਊਂਡੇਸ਼ਨ ਬਣਿਆ ਹੋਇਆ ਇਹਨਾਂ ਦਾ, ਉਹਨਾਂ ਨੇ ਮੀਟਿੰਗ ਕੀਤੀ ਸੀਗੀ ਬਈ ਅੱਗੇ ਨੂੰ ਇਹਨਾਂ ਦਾ ਵਿਰਸਾ ਜਿਹੜੇ ਸੇਵਾ ਸੰਭਾਲ ਦਾ ਕੰਮ ਕਰਨਾ ਹੈ, ਵੀ ਉਹਨੂੰ ਕਿਸ ਤਰ੍ਹਾਂ ਨੇਪਰੇ ਚਾੜ੍ਹਿਆ ਜਾਵੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਹ ਕੰਮ ਰੁਕਿਆ ਹੋਇਆ ਕੇਸ ਚੱਲਣ ਕਰਕੇ। ਤੇ ਹੁਣ ਉਮੀਦ ਬਣੀ ਹੈ ਕਿ ਆਉਂਦੇ ਸਾਲ ਤੱਕ ਵੀ ਇਹਦਾ ਪੂਰਾ ਕੰਮ ਜਿਹੜਾ ਇਹਦਾ ਕੰਪਲੀਟ ਹੋ ਜਾਏਗਾ।
ਸਾਂਭ ਸੰਭਾਲ ਦਾ ਮਤਲਬ ਜਿਹੜੀ ਖਸਤਾ ਹਾਲਤ ਆ ਵੀ ਇਹ ਸਾਰੀ ਜਿਹੜੀ ਆ ਇਹਨੂੰ ਮੁੜ ਤੋਂ ਜਿਹੜੀ ਮੁਰੰਮਤ ਕਰ ਦਿੱਤੀ ਜਾਊਗੀ,
ਜਿਹੜੀ ਬਰਕਰਾਰ ਪੂਰੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹ ਕੰਮ ਨੇਪਰੇ ਚਾੜ੍ਹਨ ਦੀ ਉਮੀਦ ਬਣੀ ਹੈ। ਹੁਣ ਉਹਨਾਂ ਦੀ ਮੀਟਿੰਗ ਹੋਈ ਸੀ ਪਿਛਲੇ ਦਿਨ।
ਬਿਲਕੁਲ, ਆਪਾਂ ਜਿਹੜਾ ਇੱਕ ਵਾਰ ਸੰਗਤ ਨੂੰ ਇਹ ਅੰਦਰ ਜਾ ਕੇ ਵੀ ਜਿਹੜੇ ਆ ਦਰਸ਼ਨ ਕਰਾਵਾਂਗੇ ਦੀਵਾਨ ਟੋਡਰਮੱਲ ਜੀ ਹੁਣਾਂ ਦੀ ਜਿਹੜੀ ਹਵੇਲੀ ਹੈ, ਤੇ ਨਾਲ ਨਾਲ ਗੱਲਾਂ ਬਾਤਾਂ ਵੀ ਜਿਹੜੀ ਆ ਉਹ ਕਰਦੇ ਰਹਾਂਗੇ। ਤਾਂ ਚੀਮਾ ਸਾਹਿਬ, ਆਪਾਂ ਨਾਲ ਦੀ ਨਾਲ ਸੰਗਤ ਨੂੰ ਜਿਹੜਾ ਦਿਖਾ ਵੀ ਦਿੰਦੇ ਆ ਕਿ ਕੀ ਕੁਝ ਜਿਹੜਾ ਅੰਦਰ ਕਿਸ ਤਰ੍ਹਾਂ ਦੀ ਹਵੇਲੀ ਹੈਗੀ ਆ ਤੇ ਕੀ ਕੁਝ ਕਿਹੜੇ ਸਥਾਨ ਹੈਗੇ ਨੇ ਅੰਦਰ, ਤੇ ਨਾਲੇ ਆਪਾਂ ਗੱਲਾਂ ਬਾਤਾਂ ਜਿਹੜੀਆਂ ਕਰਦੇ ਆ।
ਜਿਹੜੀ ਹਵੇਲੀ ਪਈ ਹੈ, ਜਹਾਜ਼ ਹਵੇਲੀ ਇਸ ਨੂੰ ਕਿਹਾ ਜਾਂਦਾ ਹੈ, ਤਾਂ ਉਹਦੇ ਦਰਸ਼ਨ ਵੀ ਕਰਾਉਂਦੇ ਹਾਂ ਤੇ ਨਾਲ ਨਾਲ ਗੱਲਾਂ ਬਾਤਾਂ ਵੀ। ਚੀਮਾ ਸਾਹਿਬ, ਸੰਗਤ ਵੀ ਜਿਹੜੀ ਹੁਣ ਤਾਂ ਇੱਥੇ ਬਹੁਤ ਸਾਰੀ ਆਉਣ ਲੱਗ ਗਈ ਤੇ ਦਰਸ਼ਨ ਵੀ ਕਰਨ ਆਉਂਦੇ ਨੇ, ਤਾਂ ਕੀ ਸੰਗਤ ਦਾ, ਜਦੋਂ ਸੰਗਤ ਆਉਂਦੀ ਹੈ, ਸੰਗਤ ਦਰਸ਼ਨ ਕਰਦੀ ਹੈ, ਤਾਂ ਕਿਸ ਤਰ੍ਹਾਂ ਦਾ ਜਿਹੜਾ ਫਿਰ ਉਹਨਾਂ ਦਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਭਈ ਵੀ ਇਹ ਬਹੁਤ ਸਾਲਾਂ ਤੱਕ ਤਾਂ ਸਾਨੂੰ ਇਹੀ ਨਹੀਂ ਪਤਾ ਲੱਗ ਸਕਿਆ ਕਿ ਇਤਿਹਾਸਕ ਹਵੇਲੀ ਦੀਵਾਨ ਟੋਡਰਮੱਲ ਜੀ ਦੀ ਆ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਹੀ ਸਿੱਖ ਕੌਮ ਦੇ ਲਈ ਜਿਹੜਾ ਦਾਅ ਤੇ ਲਾਤਾ, ਤਾਂ ਫਿਰ ਕੀ ਉਹਨਾਂ ਦੇ ਰਿਐਕਸ਼ਨਸ ਕੀ ਹੁੰਦੇ ਨੇਗੇ?
ਇਹ ਕੁਲਵਿੰਦਰ ਜੀ, ਮੈਂ ਇੱਕ ਵਾਕਿਆ ਸਾਂਝਾ ਕਰਦਾ ਤੁਹਾਡੇ ਨਾਲ। ਪਿਛਲੇ ਸਾਲ ਇੱਕ ਝਬਾਲ ਸਾਹਿਬ ਤੋਂ ਆਏ ਸੀ ਮੇਰੇ ਜਾਣਕਾਰ ਪਰਿਵਾਰ, ਆਪਣੇ ਪਰਿਵਾਰ ਬੱਚਿਆਂ ਨਾਲ, ਫੈਮਿਲੀ ਨਾਲ, ਤੇ ਫਿਰ ਉਹਨਾਂ ਨੂੰ ਮੈਂ ਇੱਥੇ ਲੈ ਕੇ ਆਇਆ, ਨਾਲ ਅਸੀਂ ਆਏ ਸਾਰੇ। ਦਰਸ਼ਨ gurudwara sahib, fatehgarh sahib, ਜੋਤੀ ਸਰੂਪ ਸਾਰੇ ਦਰਸ਼ਨ ਕਰਨ ਤੋਂ ਬਾਅਦ ਫਿਰ ਉਹ ਜਹਾਜ਼ ਹਵੇਲੀ ਵੀ ਕਹਿੰਦੇ ਅਸੀਂ ਦੇਖਣੀ ਹੈ। ਬੱਚੇ ਵੀ ਨਾਲ ਸੀਗੇ, ਇੱਕ ਉਹਨਾਂ ਦੀ ਬੇਟੀ ਸੀ 18-19 ਸਾਲ ਦੀ, ਉਦੋਂ ਪਲੱਸ 2 'ਚ ਪੜ੍ਹਦੀ ਸੀ। ਤੇ ਫਿਰ ਇੱਥੇ ਉਹਨਾਂ ਨੇ ਦਰਸ਼ਨ ਕੀਤੇ। ਉਦੋਂ ਥੋੜ੍ਹੀ ਜਿਹੀ ਹੋਰ ਵੀ ਹਾਲਤ ਥੋੜ੍ਹੀ ਜਿਹੀ ਖਰਾਬ ਸੀਗੀ, 2 ਕੁ ਸਾਲ ਪਹਿਲਾਂ ਦੀ ਗੱਲ ਹੈ। ਤੇ ਫਿਰ ਇੱਕ ਇੱਥੇ ਬਜ਼ੁਰਗ ਸੀਗੇ, ਕੋਈ ਸੰਗਤ 'ਚ ਹੀ ਆਏ ਹੋਣੇ ਆ, ਉਹ ਦੇਖਿਆ ਵੀ ਚਲੋ ਬੱਚੇ ਵੀ ਦਰਸ਼ਨ ਕਰ ਰਹੇ ਨੇ, ਇੰਨੀ ਜਿਹੜੀ ਇਤਿਹਾਸਕ ਜਗ੍ਹਾ ਹੈ, ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਤੇ ਉਹ ਬੱਚੀ ਨੂੰ ਉਹਨਾਂ ਨੇ ਵੈਸੇ ਹੀ ਪੁੱਛ ਲਿਆ ਵੀ ਬੇਟਾ, ਮੈਂ ਤੈਨੂੰ ਪੁੱਛਣਾ, ਸਾਨੂੰ ਉਹਨਾਂ ਨੇ ਕਹਿੰਦੇ ਤੁਸੀਂ ਸਾਈਡ ਤੇ ਖੜ੍ਹ ਜਾਓ ਸਾਰੇ, ਕਿ ਉਹ ਕਹਿੰਦੇ ਵੀ ਤੂੰ ਦੱਸ ਵੀ ਇੱਥੇ ਆ ਕੇ ਤੈਨੂੰ ਕੀ ਮਹਿਸੂਸ ਹੋ ਰਿਹਾ। ਤੇ ਉਹਨੇ ਜਦੋਂ ਸਾਰਾ ਦੇਖਿਆ ਇੱਦਾਂ ਬਈ ਐਡੀ ਵੱਡੀ ਸ਼ਖਸੀਅਤ ਸੀਗੀ ਵੀ ਉਹਦਾ ਅੱਜ ਉਹਨਾਂ ਦੇ ਜਿਹੜਾ ਜਹਾਜ਼ ਹਵੇਲੀ, ਜਿਹੜਾ ਉਹਨਾਂ ਦਾ ਜੱਦੀ ਰਿਹਾਇਸ਼ ਸੀਗੀ, ਵੀ ਉਹਦੀ ਹੁਣ ਜਗ੍ਹਾ ਦੀ ਉਸ ਪੱਧਰ 'ਤੇ ਆਪਾਂ ਉਹਦੀ ਸੰਭਾਲ ਨਹੀਂ ਕਰ ਸਕੇ ਕਿਸੇ ਨਾ ਕਿਸੇ ਕਾਰਨ ਕਰਕੇ, ਜਿਹੜੀ ਸਿੱਖ ਕੌਮ ਹੈ। ਤੇ ਫਿਰ ਉਹ ਜਦੋਂ ਉਹ ਜਵਾਬ ਦੇਣ ਲੱਗੀ, ਉਹਨੇ ਇੱਦਾਂ, ਮੈਂ ਵੀ ਉੱਥੇ ਸੀਗਾ ਨਾ, ਸਾਰੇ ਸੀ, ਤੇ ਨਜ਼ਰ ਘੁਮਾਈ ਸਾਰੇ ਪਾਸੇ ਤੇ ਮਤਲਬ ਉਹਦੀਆਂ ਅੱਖਾਂ ਭਰ ਆਈਆਂ। ਉਹਨਾਂ ਤੋਂ ਜਵਾਬ ਹੀ ਨਹੀਂ ਦੇ ਹੋਇਆ ਬੇਟੀ ਤੋਂ, ਉਹਨਾਂ ਦੀ ਤੋਂ, ਜਿਹੜੀ ਨਾਲ ਸੀ ਨਾ ਬੇਟੀ, ਬਈ ਉਹ ਕੁਛ ਕਹਿਣਾ ਚਾਹੁੰਦੀ ਸੀਗੀ। ਉਹ ਉਹਨੂੰ ਇੱਦਾਂ ਪਿਆਰ ਦੇ ਕੇ ਕਹਿੰਦੇ, ਉਹ ਬਜ਼ੁਰਗ ਕਹਿੰਦੇ, ਬਸ ਮੈਂ ਸਮਝ ਗਿਆ। ਕਹਿੰਦੇ ਵੀ ਇਹ ਤੁਸੀਂ ਆਏ ਹੋ, ਤੁਹਾਡਾ ਸਫਲਾ ਹੋ ਗਿਆ, ਵੀ ਜਿਹੜਾ ਸੰਦੇਸ਼, ਜਿਹੜਾ ਸੁਨੇਹਾ ਤੁਹਾਡੇ ਤੱਕ, ਅਗਲੀ ਯੂਥ ਤੱਕ ਪਹੁੰਚਣਾ ਚਾਹੀਦਾ, ਵੀ ਇਹਦਾ ਮਤਲਬ ਤੁਸੀਂ ਮਹਿਸੂਸ ਕਰ ਰਹੇ ਹੋ ਵੀ ਤੂੰ ਜਿਹੜਾ ਕੁਝ ਨਾ ਵੀ ਕੁਛ ਕਹਿ ਕੇ ਵੀ ਨਾ, ਜੇ ਮੈਂ ਸਮਝ ਗਿਆ ਵੀ ਜਿਹੜੇ ਤੇਰੇ ਮਨ
ਵੀ ਤੇਰੇ ਮਨ ਦੇ ਵਲਵਲੇ ਕੀ ਨੇਗੇ, ਹਾਂ।
ਕੀ ਕਹਿਣਾ ਚਾਹੁੰਦੀ ਸੀ। ਸੋ ਇਸ ਤਰ੍ਹਾਂ ਦੀਆਂ ਭਾਵਨਾਵਾਂ ਲੈ ਕੇ ਇੱਥੇ ਆਉਂਦੇ ਨੇ ਦੂਰੋਂ ਦੂਰੋਂ ਸੰਗਤ। ਹੁਣ ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਇਹ ਵੀ, ਕਿਉਂਕਿ ਜੇ ਉਹ ਤੁਸੀਂ ਦੇਖੋ, ਜੇ ਉਦੋਂ ਇਹ ਨਾ ਹੁੰਦੇ ਜਾਂ ਇਹ ਇੰਨੀ ਕੁਰਬਾਨੀ ਨਾ ਕਰਦੇ, ਇੰਨੀ ਮਹਿੰਗੇ ਮੁੱਲ ਦੀ ਜਗ੍ਹਾ, ਫਿਰ ਇਤਿਹਾਸ ਹੋਰ ਹੁੰਦਾ। ਕਿਉਂਕਿ ਹੁਣ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ, ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਤੇ ਬਾਕੀ ਜਿਹੜੀਆਂ ਵੀ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਨੇ, ਤੇ ਬਈ ਅਸੀਂ ਇਹਨਾਂ ਨੂੰ ਐਡੀਆਂ ਜਿਹੜੀਆਂ ਮਾਣਮੱਤੀਆਂ ਸਾਡੀਆਂ ਸ਼ਖਸੀਅਤਾਂ ਨੇ, ਉਹਨਾਂ ਦੀਆਂ ਯਾਦਗਾਰਾਂ ਨੂੰ ਸੰਭਾਲਣ ਦੀ ਲੋੜ ਹੈ।
ਹਾਂਜੀ। ਤਾਂ ਹੋਰ ਵੀ ਜਿਹੜਾ ਮੈਂ ਪ੍ਰਭ ਹੁਣਾਂ ਨੂੰ ਕਹੂੰਗਾ ਵੀ ਇੱਕ ਵਾਰ ਜਿਹੜਾ ਬਾਕੀ ਸਾਰੀ ਜਿਹੜੀ ਅੰਦਰ ਥਾਵਾਂ ਨੇ, ਉਹਨਾਂ ਦੇ ਦਰਸ਼ਨ ਜਿਹੜੇ ਆ ਸੰਗਤ ਨੂੰ ਜ਼ਰੂਰ ਕਰਾ ਦਿੱਤੇ ਜਾਣ।
ਇਹ ਤਹਿਖਾਨੇ ਬਣੇ ਹੋਏ ਆ ਥੱਲੇ ਜੀ।
ਕਿਹੜੇ ਜੀ?
ਆ ਥੱਲੇ ਜਿਹੜੇ ਇਹ ਜਿੱਦਾਂ ਹੁਣ ਆਪਾਂ ਬੇਸਮੈਂਟ ਆ ਕਹਿ ਦਿੰਦੇ ਹਾਂ ਅੱਜ ਕੱਲ੍ਹ। ਹਾਂਜੀ, ਇਹ ਉਸ ਸਮੇਂ ਦੀ ਦੇਖੋ ਤੁਸੀਂ ਕਿੱਦਾਂ ਵਿਰਾਸਤੀ, ਕਿੱਦਾਂ ਦਾ ਆਰਕੀਟੈਕਟ ਹੋਣਗੇ ਜਿਹਨਾਂ ਨੇ ਡਿਜ਼ਾਈਨ ਕੀਤਾ ਹੋਣਾ, ਵੀ ਇੱਕ ਬਹੁਤ ਜਿੱਦਾਂ ਅਮੀਰ ਘਰਾਣੇ ਤੋਂ ਸੰਬੰਧਿਤ ਸੀਗੇ ਉਹ, ਜਿਨ੍ਹਾਂ ਨੇ ਇੰਨਾ ਉਦੋਂ।
ਹਾਂ ਹਾਂ ਹਾਂ, ਦੀਵਾਨ ਸੀਗੇ।
ਹਾਂਜੀ ਹਾਂ, ਦੀਵਾਨ ਉਹਨਾਂ ਦੇ ਨਾਮ ਨਾਲ ਤਾਂ ਹੀ ਦੀਵਾਨ ਲਾਉਂਦੇ ਹਾਂ, ਦੀਵਾਨ ਟੋਡਰਮੱਲ ਜੀ, ਕਿ ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਵੀ ਲੋੜ ਹੈ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੋਰ ਜਾਣੂ ਹੋਣ ਦੀ ਲੋੜ ਹੈ ਵੀ ਉਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ।
ਤਾਂ ਹੋਰ ਕੀ ਕੁਛ ਆ ਅੰਦਰ, ਆਪਾਂ ਉਹਨੂੰ ਵੀ ਜਿਹੜਾ ਇੱਕ ਵਾਰ ਸੰਗਤ ਨੂੰ ਜ਼ਰੂਰ ਦਿਖਾ ਦਿਓ। ਤਾਂ ਆਪਾਂ ਉਹਦੇ ਵੀ ਦਰਸ਼ਨ ਜਿਹੜੇ ਸੰਗਤ ਨੂੰ ਜ਼ਰੂਰ ਕਰਾ ਦਿੰਦੇ ਆ।
ਇਹ ਡਰੇਨ ਪਾਈਪ ਦਾ ਬੈਨਰ ਲਾਇਆ ਹੋਇਆ ਜੀ। ਰਸੋਈ ਸੀ ਇਹ ਦੇਖੋ ਉਹਨਾਂ ਦੀ,
ਇਹ ਸਾਰੀ ਰਸੋਈ ਆ ਦੀਵਾਨ ਟੋਡਰਮੱਲ ਜੀ ਉਹਨਾਂ ਦੀ, ਤੇ ਰਸੋਈ
ਉਹਨਾਂ ਦੇ ਘਰ ਦੀ ਕਿਚਨ। ਇਹ ਰਸੋਈ ਬਣਾਈ ਹੋਈ ਹੈ ਉਹਨਾਂ ਦੀ, ਜਿਹੜੀ ਘਰ ਦੀ ਆਪਣੀ।
ਤਾਂ ਇਹ ਡਰੇਨ ਪਾਈਪ ਇੱਥੇ, ਤਾਂ ਇਹ ਵਿਰਾਸਤੀ ਜਿਹੜੀ ਆ ਉਸ ਸਮੇਂ ਦੀ ਰਸੋਈ ਆ। ਦੀਵਾਨ ਟੋਡਰਮੱਲ ਹੋਣਾਂ ਦਾ ਇਹ ਘਰ ਸੀ ਤੇ ਉਹਨਾਂ ਦੀ ਇਹ ਰਸੋਈ ਹੈ। ਤਾਂ ਮੈਂ ਹਾਂ ਬਿਲਕੁਲ, ਇਹ ਇਹਨਾਂ ਦੇ ਵਿੱਚ ਭਾਂਡੇ ਰੱਖਦੇ ਹੋਣਗੇ ਜਾਂ ਹੋਰ ਜਿਹੜਾ ਸਮਾਨ ਹੋਊਗਾ ਹਨਾ ਵਰਤਣ ਵਾਲਾ ਰਸੋਈ ਦੇ ਵਿੱਚ, ਉਹ ਚੀਜ਼ਾਂ ਜਿਹੜੀਆਂ ਇਸ ਜਗ੍ਹਾ ਦੇ ਉੱਤੇ ਆਲੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਰੱਖਦੇ।
ਉਵੇਂ ਇਹਦੇ ਆਲੇ ਬਣੇ ਹੋਏ ਨੇ।
ਪਹਿਲਾਂ ਆਲੇ ਜਿਹੜੇ ਹੁੰਦੇ ਸੀਗੇ ਪੁਰਾਣੇ ਸਮਿਆਂ ਦੇ ਵਿੱਚ। ਤਾਂ ਇੱਧਰ ਅਲਮਾਰੀ ਵੀ ਹੈ ਜਿਹੜੀ, ਅੱਛਾ, ਪ੍ਰਭ ਹੁਣਾਂ ਨੂੰ ਮੈਂ ਕਹੂੰਗਾ ਅਲਮਾਰੀ ਦੀ ਵੀ ਜਿਹੜਾ ਦਿਖਾ ਦੇਣਾ ਵੀ ਹੁਣ ਜਿਹੜੀਆਂ ਅਲਮਾਰੀਆਂ ਬਣਦੀਆਂ ਨੇ ਆਪਣੇ ਘਰਾਂ ਦੇ ਅੰਦਰ, ਤੇ ਉਸ ਸਮੇਂ ਦੀ ਇਹ ਪੁਰਾਣੀ ਅਲਮਾਰੀ ਆ। ਰਸੋਈ ਦੇ ਲਈ ਜਿਹੜੀ ਅਲਮਾਰੀ ਬਣਾ ਤਾਂ ਵਿੱਚ ਜਿਹੜੀ ਚੀਜ਼ਾਂ ਨੇ ਉਹ ਸਮਾਨ ਜਿਹੜਾ ਰੱਖ ਦਿੱਤਾ ਜਾਂਦਾ ਹਨਾ। ਤਾਂ ਹੋਰ ਵੀ ਜਿਹੜਾ ਮੈਂ ਪ੍ਰਭ ਹੁਣਾਂ ਨੂੰ ਕਹੂੰਗਾ ਵੀ ਆਪਾਂ ਅੱਗੇ ਆ ਜਾਓ ਤੇ ਇਹ ਚੀਜ਼ ਵੀ
ਇਹ ਪਾਣੀ ਦਾ ਚੋਚਾ, ਵਾਟਰ ਹਾਊਸ ਲਿਖਿਆ ਹੋਇਆ ਦੇਖੋ, ਉਹ ਡਰੇਨ ਕਰਕੇ ਨਾ ਜਿੱਥੋਂ ਪਾਣੀ ਬਾਹਰ ਨੂੰ ਜਾਂਦਾ ਸੀਗਾ।
ਠੀਕ ਹੈ।
ਇਹ ਵੀ ਦੇਖ ਲਓ ਕਿੱਡੀ ਤਕਨੀਕ ਆ ਉਸ ਟਾਈਮ ਦੀ।
ਆ ਚੁੱਲ੍ਹਾ ਹੈ ਉਸ ਸਮੇਂ ਦਾ,
ਇਹ ਚੁੱਲ੍ਹਾ ਜੀ ਇੱਧਰ।
ਤਾਂ ਇਹ ਉਸ ਸਮੇਂ ਦੀਆਂ ਚੀਜ਼ਾਂ ਨੇ ਪੁਰਾਣੀਆਂ।
ਇਹ ਵੀ ਇਹ ਪੁਰਾਤਨ ਬਿਲਡਿੰਗਾਂ 'ਚ ਇੱਕ ਹੋਰ ਉਦੋਂ
ਆ ਉੱਪਰ ਜਿਹੜੀ ਚਿਮਣੀ ਬਣੀ ਹੋਈ ਆ, ਤਾਂ ਜਿਹੜੀ ਚਿਮਣੀ ਆ ਛੱਤ ਦੇ ਵਿੱਚ ਧੂੰਆਂ ਨਿਕਲਣ ਦੇ ਲਈ ਇੱਥੇ ਚੁੱਲ੍ਹਾ ਹੁੰਦਾ ਸੀ, ਤਾਂ ਜਿਹੜਾ ਨਿਕਲਣ ਦੇ ਲਈ ਜਿਹੜੀ ਆ ਇਹ ਧੂੰਆਂ ਨਿਕਲਣ ਦੇ ਲਈ ਚਿਮਣੀ ਬਣੀ ਹੋਈ ਆ ਉਸ ਪੁਰਾਤਨ ਸਮੇਂ ਦੀ।
ਇਹ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਇਹ ਜਿਹੜੀਆਂ ਪੁਰਾਤਨ ਬਿਲਡਿੰਗਾਂ ਬਣੀਆਂ ਹੋਈਆਂ ਨੇ ਇੱਥੇ ਹੋਰ ਵੀ ਨੇ, ਮਕਬਰੇ ਵੀ ਨੇ, ਆਮ ਖਾਸ ਬਾਗ ਵੀ ਹੈ।
ਹਾਂ,
ਇੱਥੇ ਇਹਨਾਂ ਦਾ ਗਰਮੀਆਂ ਤੇ ਸਰਦੀਆਂ ਦੇ ਅਕੋਰਡਿੰਗ ਨਾ ਮੌਸਮ ਦੇ ਹਿਸਾਬ ਨਾਲ ਪਾਣੀ ਠੰਡਾ ਤੇ ਗਰਮ ਕਰਨ ਦੀ ਸੁਵਿਧਾ ਉਦੋਂ ਉਹਨਾਂ ਨੇ ਉਸ ਤਰੀਕੇ ਨਾਲ ਬਣਾਈ ਹੋਈ ਸੀ।
ਜਿਵੇਂ ਕਿ ਹੁਣ ਗੀਜ਼ਰ ਗੁਜ਼ਰ ਘਰਾਂ ਦੇ ਵਿੱਚ ਲਾ ਲੈਂਦੇ ਆ ਜਾਂ
ਹਾਂ, ਹੁਣ ਤਾਂ ਹੁਣ ਮਾਡਰਨ ਚੀਜ਼ਾਂ ਆ ਗਈਆਂ, ਉਦੋਂ ਵੀ ਗਰਮੀਆਂ 'ਚ ਠੰਡਾ ਰਹੇ ਪਾਣੀ ਅਤੇ ਸਰਦੀਆਂ 'ਚ ਨਿੱਘਾ ਰਹੇ, ਉਹ ਇੱਦਾਂ ਦਾ ਡਰੇਨ ਸਿਸਟਮ ਇਹਨਾਂ ਨੇ ਬਣਾਇਆ ਹੋਇਆ ਸੀਗਾ।
ਹੂੰ ਠੀਕ ਹੈ।
ਮਤਲਬ ਇਹ ਵੀ ਕਮਾਲ ਦੀ ਕਾਰੀਗਰੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ ਵੀ ਉਦੋਂ ਵੀ। ਹੁਣ ਆਪਾਂ ਆਰਕੀਟੈਕਟ ਕਹਿ ਦਿੰਦੇ ਹਾਂ ਅੱਜ ਦੇ ਟਾਈਮ 'ਚ, ਹੁਣ ਹੋਰ ਮਾਡਰਨ ਟੈਕਨੀਕਸ ਆ ਗਈਆਂ, ਪਰ ਇੰਨੇ ਮਤਲਬ ਸਦੀਆਂ ਪਹਿਲਾਂ ਲਾਓ ਤੁਸੀਂ, 300 350 ਸਾਲ ਪਹਿਲੀ ਗੱਲ ਹੈ ਇਹ, ਵੀ ਉਦੋਂ ਵੀ ਇਸ ਪੱਧਰ ਦੀ ਉਹਨਾਂ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਕਾਰੀਗਰੀ ਹੈ ਨਾ।
ਹਾਂ ਹਾਂ ਹਾਂ, ਤੁਸੀਂ ਦੇਖ ਲਓ ਵੀ ਚਿਮਣੀਆਂ ਜਿਹੜੀਆਂ ਉਹ ਉਸ ਸਮੇਂ ਦੀਆਂ ਇਹ ਉਰੇ ਚੁੱਲ੍ਹੇ ਦੇ ਹਿਸਾਬ ਦੇ ਨਾਲ ਜਿਹੜੀ ਆ ਸਾਰੀ ਰੱਖਿਆ ਹੋਇਆ ਤੇ ਪਾਣੀ ਦਾ ਜਿਹੜਾ ਹੋਜ਼ ਜਿਹੜੀ ਉਹ ਰੱਖੀ ਹੋਈ ਆ। ਹਾਂ, ਇਹ ਰਸੋਈਆ ਸੀ ਹਨਾ, ਲਾਂਗਰੀ ਜਾਂ ਜਿਹੜੇ ਹੋਰ ਜਿਹੜੇ ਨੌਕਰ ਜਿਹੜੇ ਨੇ, ਹਾਂ, ਸਹਾਇਕ ਜਿਹੜੇ ਘਰਾਂ ਦੇ ਵਿੱਚ ਹੁੰਦੇ ਨੇ, ਤਾਂ ਉਹਨਾਂ ਦਾ ਇਹ ਕਮਰਾ ਸੀਗਾ। ਤਾਂ ਇਹ ਲੱਗਦਾ ਵੀ ਦੋ ਤਿੰਨ ਜਣਿਆਂ ਦੇ ਰਿਹਾਇਸ਼ ਦਾ ਹੈਗਾ ਸੀਗਾ, ਕਿਉਂਕਿ ਆ ਜਿਹੜੇ ਦੀਵਾਰ ਨੇ ਉਹ ਵੀ ਦੋ ਤਿੰਨ ਹੈਗੇ ਆ, ਤੇ ਹੋ ਸਕਦਾ ਕਿ ਇੱਕੋ ਹੀ ਕਮਰਾ ਹੋਵੇ ਤੇ ਆ ਸਮਾਨ ਸਮੂਨ ਰੱਖਣ ਲਈ ਜਿੱਦਾਂ ਪਿੱਛੇ ਆਲੇ ਜਿਹੜੇ ਬਣੇ ਹੁੰਦੇ ਸੀ ਉਸ ਸਮੇਂ।
ਅੱਜ ਕੱਲ੍ਹ ਵੀ ਇੱਦਾਂ ਹੀ ਬਣਦੇ ਆ, ਘਰ ਦੇ ਬਾਹਰ-ਬਾਹਰ ਇੱਕ ਅਲੱਗ ਜਗ੍ਹਾ ਤੇ ਹੁੰਦੀ ਆ, ਸਰਵੈਂਟ ਕੁਆਟਰ ਕਹਿੰਦੇ ਆ ਆਪਾਂ ਹੁਣ ਦੇ ਕੋਠੀਆਂ 'ਚ। ਤੇ ਇਹ ਵੀ ਬਿਲਕੁਲ ਇੱਕ ਕਾਰਨਰ ਤੇ ਉਹਨਾਂ ਨੇ ਅਲੱਗ ਬਣਾਇਆ ਹੋਇਆ ਸੀਗਾ ਆਪਣੇ ਲਾਂਗਰੀ ਰਸੋਈਏ ਵਾਸਤੇ।
ਤਾਂ ਇਹ ਲਿਖਿਆ ਹੋਇਆ ਪੁਰਾਣਾ ਪਲਸਤਰ, ਇਹ ਪਲਸਤਰ ਵਾਲਾ ਕੀ ਉਹ ਸੀਗਾ ਚੀਮਾ ਸਾਹਿਬ?
ਇਹ ਹੁਣ ਜਿੱਦਾਂ ਆਪਾਂ ਸੀਮਿੰਟ ਰੇਤਾ ਵਰਤ ਰਹੇ ਹਾਂ ਚਿਣਾਈ 'ਚ, ਇਹ ਚੂਨੇ ਤੋਂ ਜਿਹੜੇ ਮਿਸਤਰੀ ਹੁੰਦੇ ਸੀ ਠੇਕੇਦਾਰ, ਚੂਨੇ ਨਾਲ ਕੰਧਾਂ ਦੀ ਚਿਣਾਈ ਕਰਦੇ ਹੁੰਦੇ ਸੀ। ਇਹ ਫਿਰ ਆਹ ਸਾਰਾ ਕੰਧਾਂ 'ਚ ਚੂਨਾ ਲੱਗਿਆ ਹੋਇਆ। ਇੱਟਾਂ ਵੀ ਇਹ ਸਰਹੰਦੀ ਇੱਟਾਂ ਦੇ ਨਾਮ ਨਾਲ ਹੀ ਪ੍ਰਚਲਿਤ ਨੇ, ਹੁਣ ਵੀ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ ਇੱਟਾਂ। ਇਹ ਛੋਟੀ ਇੱਟ, ਬਰੀਕ ਇੱਟ ਨਾ, ਸਰਹੰਦੀ ਇੱਟ ਹੀ ਕਹਿੰਦੇ ਇਹਨੂੰ।
ਹਾਂ, ਸਰਹੱਦੀ ਇੱਟ।
ਇਹਦੇ ਨਾਲ ਹੀ ਸਾਰੇ ਘਰ ਵੀ ਜਿਹੜੇ ਪੁਰਾਣੇ ਬਣੇ ਹੋਏ ਨੇ ਸਰਹਿੰਦ ਸ਼ਹਿਰ ਦੇ ਪੁਰਾਤਨ, ਉਦੋਂ ਇੱਟ ਇਹੀ ਹੁੰਦੀ ਸੀ।
ਇਹ ਰੋਸ਼ਨਦਾਨ ਆ ਉਸ ਸਮੇਂ ਦਾ।
ਹਾਂਜੀ ਹਾਂ, ਤਹਿਖਾਨੇ ਦਾ, ਹਾਂਜੀ।
ਤਹਿਖਾਨੇ ਦਾ।
ਉਹੀ ਬੇਸਮੈਂਟ ਜਿੱਦਾਂ ਵੀ ਥੱਲੇ ਜਾਣਾ ਇੱਧਰੋਂ, ਰੋਸ਼ਨੀ ਦਾ ਪ੍ਰਬੰਧ ਕਰਨ ਵਾਸਤੇ।
ਤਾਂ ਉਹਦੇ ਲਈ ਰੋਸ਼ਨ ਕਲਾਕਾਰੀ ਬਹੁਤ ਮਤਲਬ ਉਸ ਹਿਸਾਬ ਦੇ ਨਾਲ ਹੀ ਦਿਖਾਈ ਹੋਈ ਆ। ਤਾਂ ਅੰਦਰ ਵੀ ਜਿਹੜੇ ਦਰਸ਼ਨ ਮੈਂ ਇੱਕ ਵਾਰ ਜ਼ਰੂਰ ਕਰਾ ਦਈਏ ਵੀ ਅੰਦਰ ਕੀ ਕੁਝ ਆ। ਸੰਗਤ ਜਿਹੜੀ ਹੈ ਜ਼ਰੂਰ ਸੰਗਤ ਦੀ ਆਮਦ ਹੋ ਰਹੀ ਹੈ, ਕਿਉਂਕਿ ਸ਼ਹੀਦੀ ਪੰਦਰਵਾੜਾ ਜਿਹੜਾ ਉਹ ਚੱਲ ਰਿਹਾ ਤੇ ਉਸੇ ਦੇ ਚੱਲਦੇ ਹੁਣ ਸੰਗਤ ਜਿਹੜੀ ਆ ਦੀਵਾਨ ਟੋਡਰਮਲ ਜੀ ਦੀ ਇਸ ਹਵੇਲੀ ਦੇ ਜਿਹੜੇ ਦਰਸ਼ਨ ਕਰਨ ਦੇ ਲਈ ਜ਼ਰੂਰ ਆਉਂਦੇ ਨੇ। ਤਾਂ ਅੰਦਰ ਕੀ ਕੁਝ ਆ ਉਹ ਵੀ ਇੱਕ ਵਾਰ।
ਹਾਂਜੀ, ਸੰਗਰਾਂਦ ਤੋਂ 16 ਤਰੀਕ ਦੀ ਸੰਗਰਾਂਦ ਸੀਗੀ ਪੋਹ ਦੀ, ਤੇ ਉਦੋਂ ਤੋਂ ਹੀ ਸੰਗਤ ਦੀ ਆਮਦ ਚੱਲ ਰਹੀ ਹੈ ਜੀ। ਇਸ ਵਾਰੀ ਦਰਸ਼ਨ ਕਰਨ, ਸ਼ਹਾਦਤ ਦੇ ਆਪਣੇ ਅਕੀਦਤ ਭੇਂਟ ਕਰਨ ਦੂਰੋਂ ਦੂਰੋਂ ਸੰਗਤ ਦੇਸ਼ ਵਿਦੇਸ਼ ਤੋਂ ਆ ਰਹੀ ਹੈ। ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਨਾਲ ਫਿਰ ਜੋਤੀ ਸਰੂਪ ਸਾਹਿਬ, fatehgarh sahib ਤੇ ਉਸ ਤੋਂ ਬਾਅਦ ਫਿਰ ਹੁਣ ਟੋਡਰਮਲ ਦੇ ਵੀ ਦਰਸ਼ਨ ਕਰਕੇ ਜਾਂਦੇ ਨੇ।
ਬਿਲਕੁਲ, ਆਪਾਂ ਅੰਦਰ ਵੀ ਜਾ ਕੇ ਇੱਕ ਵਾਰ ਜ਼ਰੂਰ ਦਿਖਾ ਦਈਏ।
ਅਮਰਵੀਰ ਜੀ, ਜਿਹੜਾ ਜਹਾਜ਼ ਹਵੇਲੀ ਨਾਂ ਦਾ ਕਨਸੈਪਟ ਆ ਵੀ ਜਹਾਜ਼ ਹਵੇਲੀ ਕਹਿੰਦੇ ਆ ਇਹਨੂੰ, ਹੈਗੀ ਤਾਂ ਇਹ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਆ, ਪਰ ਇਹਨੂੰ ਜਹਾਜ਼ ਹਵੇਲੀ ਕਿਉਂ ਕਹਿ ਦਿੱਤਾ ਜਾਂਦਾ ਵੀ ਜਹਾਜ਼ ਹਵੇਲੀ ਆ?
ਜੀ ਕੁਲਵਿੰਦਰ ਜੀ, ਇਹ 36 ਕਮਰਿਆਂ ਦੀ ਹਵੇਲੀ ਹੈ ਤੇ ਵੱਡੇ ਛੋਟੇ ਮਿਲਾ ਕੇ ਨਾ ਕੁੱਲ 36 ਕਮਰੇ ਬਣੇ ਹੋਏ ਸੀਗੇ ਤੇ ਚਾਰ ਮੰਜ਼ਲੀ ਇਮਾਰਤ ਹੈ ਇਹ। ਤੇ ਹੈ ਤਾਂ ਉਹਨਾਂ ਦੀ ਜੱਦੀ ਰਿਹਾਇਸ਼ ਸੀਗੀ ਹਵੇਲੀ ਟੋਡਰਮੱਲ ਹੋਰਾਂ ਦੀ ਇਹ। ਤੇ ਕਿਉਂਕਿ ਇਹਦੀ ਜਿਹੜੀ ਦਿੱਖ ਸੀਗੀ, ਪੁਰਾਤਨ ਦਿੱਖ, ਉਹ ਸਮੁੰਦਰੀ ਜਹਾਜ਼ ਵਰਗੀ ਸੀ ਦੇਖਣ ਨੂੰ। ਫਿਰ ਇਹ ਨਾਮ ਹੌਲੀ ਹੌਲੀ ਪ੍ਰਚਲਿਤ ਹੋ ਗਿਆ ਦੇਖਣ। ਜਿੱਦਾਂ ਪਹਿਲਾਂ ਇਹਦਾ ਆਹ ਪੁਰਾਣੀ ਤੁਸੀਂ ਫੋਟੋ ਦੇਖ ਰਹੇ ਹੋ, ਜਿਹੜਾ ਪੁਰਾਣਾ ਇਹਦੀ ਆਵਾਜ਼ ਸੀਗੀ, ਹੁਣ ਇਹ ਜਾਰੀ ਕੰਮ ਚੱਲ ਰਿਹਾ। ਫਿਰ ਇਹ ਉਹਦੇ ਕਰਕੇ ਹੌਲੀ ਹੌਲੀ ਫਿਰ ਇਹਦਾ ਜਹਾਜ਼ ਹਵੇਲੀ ਪੈ ਗਿਆ ਜੀ। ਹੈ ਦੀਵਾਨ ਟੋਡਰਮੱਲ ਹੋਰਾਂ ਦੀ ਹਵੇਲੀ।
ਮਤਲਬ ਇਹ ਸਮੁੰਦਰੀ ਜਹਾਜ਼ ਵਰਗੀ ਜਿਹੜਾ ਮਤਲਬ ਦਿੱਖ ਸੀਗੀ, ਜਿਹੜਾ ਲੱਗਦਾ ਸੀ ਪੁਰਾਤਨ ਜਿਹੜਾ ਵਿਊ ਸੀ।
ਵੱਡੀ ਖੁੱਲ੍ਹੀ ਜਿੱਦਾਂ ਵੀ ਉੱਚੀ ਚਾਰ ਮੰਜ਼ਲੀ, ਕਿਉਂਕਿ ਸ਼ਹਿਰ ਤੋਂ ਸਭ ਤੋਂ ਉੱਚੀ ਇਮਾਰਤ ਇਹ ਸੀ ਸ਼ਹਿਰ ਦੇ ਬਾਹਰ-ਬਾਹਰ, sarhind ਸ਼ਹਿਰ ਤੋਂ ਜਿੱਦਾਂ।
ਤਾਂ ਉਹ ਦ੍ਰਿਸ਼ ਵੀ ਜਿਹੜੇ ਆ ਉਹ ਦਿਖਾਏ ਹੋਏ ਨੇ ਕਿ ਕਿਸ ਤਰ੍ਹਾਂ ਉਸ ਸਮੇਂ ਦੇ ਜਿਹੜੇ ਹਾਕਮ ਸੀਗੇ ਉਹਨਾਂ ਦੇ ਕੋਲੋਂ ਜਿਹੜੀ ਜੋਤੀ ਸਰੂਪ ਸਾਹਿਬ ਵਿਖੇ ਜਿਹੜੀ ਦੀ ਕਰਨ ਦੇ ਲਈ, ਸੰਸਕਾਰ ਕਰਨ ਲਈ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਉਹ ਜਿਹੜੀ ਜਗ੍ਹਾ ਖਰੀਦੀ ਗਈ, ਉਹ ਮੋਹਰਾਂ ਖੜ੍ਹੀਆਂ ਕਰਦੇ ਦੀਵਾਨ ਟੋਡਰਮੱਲ ਜੀ ਇਸ ਚਿੱਤਰ ਦੇ ਵਿੱਚ ਦਰਸਾਏ ਹੋਏ ਨੇ। ਤਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਇੱਕ ਚਿੱਤਰ ਲਗਾਇਆ ਗਿਆ, ਜਿਸ ਦੇ ਵਿੱਚ ਇਹ ਪੁਰਾਣੀ ਜਿਹੜੀ ਦਿੱਖ ਸੀ ਉਹ ਤੇ ਮੌਜੂਦਾ ਦਿੱਖ ਜਿਹੜੀ ਆ ਉਹ ਤੇ ਜਿਹੜਾ ਹਵੇਲੀ ਦਾ ਮੌਜੂਦਾ ਕੰਮ ਜਿਹੜਾ ਚੱਲ ਰਿਹਾ ਹੈ, ਕਿਉਂਕਿ ਅਮਰਵੀਰ ਹੋਣਾਂ ਨੇ ਦੱਸਿਆ ਤੇ ਨਾਲ ਨਕਸ਼ਾ ਵੀ ਜਿਹੜਾ ਉਹ ਨਕਸ਼ਾ ਵੀ ਦਿਖਾਇਆ ਹੋਇਆ, ਮੰਜ਼ਲਾਂ ਅਨੁਸਾਰ ਜਿਹੜਾ ਇਹ ਨਕਸ਼ਾ ਕਿ ਉਹ ਵੀ ਜਿਹੜਾ ਦਿਖਾਇਆ ਹੋਇਆ। ਤਾਂ ਇਹ ਪੂਰਾ ਚਿੱਤਰ ਦੇ ਹਿਸਾਬ ਦੇ ਨਾਲ ਜਿਹੜਾ ਇਹ ਲਗਾਏ ਗਏ ਨਾ, ਉਹ ਇੱਕ ਤਰ੍ਹਾਂ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਅਸਲ ਦੇ ਇਤਿਹਾਸ ਜਿਹੜਾ ਇੱਥੋਂ ਦਾ ਇਸ ਜਗ੍ਹਾ ਦਾ ਕੀ ਹੈ। ਤਾਂ ਦੀਵਾਨ ਟੋਡਰਮੱਲ ਹੋਣੀ ਦਿਖਾਏ ਹੋਏ ਨੇ ਕਿ ਉਹ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਖਰੀਦ ਰਹੇ ਨੇ ਜੋਤੀ ਸਰੂਪ ਸਾਹਿਬ ਦੀ, ਜਿਸ ਕਰਕੇ ਜੋਤੀ ਸਰੂਪ ਸਾਹਿਬ ਨੂੰ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਧ ਕੀਮਤੀ ਜਗ੍ਹਾ ਜਿਹੜੀ ਆ ਉਹ ਮੰਨਿਆ ਜਾਂਦਾ।
ਇਹ ਪੁਰਾਤਨ ਵਿਭਾਗ ਹੈ ਜਿਹੜਾ ਪੰਜਾਬ ਸਰਕਾਰ ਦਾ, ਤੇ ਉਹ ਤੇ ਇੱਕ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਜਿਹੜਾ ਬਣਿਆ ਹੋਇਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਹੇਠ ਇਹਦੀ ਜਿਹੜੀ ਹੁਣ ਪੁਰਾਤਨ ਦਿੱਖ ਨੂੰ ਬਰਕਰਾਰ ਰੱਖਣ ਦਾ ਕੰਮ ਚੱਲ ਰਿਹਾ। ਤੇ ਉਹ ਕੰਮ ਹੁਣ ਉਮੀਦ ਹੈ ਵੀ ਅਗਲੇ ਸਾਲ ਤੱਕ, ਇਹਨਾਂ ਦਿਨਾਂ ਤੱਕ ਮੁਕੰਮਲ ਹੋਣ ਦੀ ਉਮੀਦ ਹੈ।
ਤਾਂ ਬਿਲਕੁਲ ਇਹ ਪੂਰੀ ਕੌਮ ਨੂੰ ਉਮੀਦ ਹੋਊਗੀ ਕਿ ਅਜਿਹੀ ਵਿਰਾਸਤ ਜਗ੍ਹਾ ਸਿੱਖ ਕੌਮ ਦੇ ਬਹੁਤ ਜਿਹੜੀ ਕਹਿ ਲਿਆ ਜਾਵੇ ਬਹੁਤ ਵੱਡੀ ਜਿਹੜੇ ਸ਼ਖਸੀਅਤ ਨੇ ਦੀਵਾਨ ਟੋਡਰਮੱਲ ਹੋਣਾਂ ਦਾ ਇਹ ਘਰ ਆ, ਤੇ ਇਸ ਨੂੰ ਜਿਹੜਾ ਹੈ ਉਹ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਇਹ ਹੈਗਾ ਸੀ, ਜਿਸ ਤਰ੍ਹਾਂ ਹੁਣ ਇਹ ਖਸਤਾ ਹਾਲਤ ਦੇ ਵਿੱਚ ਇਸ ਸਮੇਂ ਹੈਗਾ, ਹਾਲਾਂਕਿ ਕੰਮ-ਕੁਮ ਜਾਰੀ ਸੀ, ਪਰ ਉਹ ਅਮਰਵੀਰ ਹੋਣੀ ਦੱਸ ਰਹੇ ਨੇ ਕਿ ਵੀ ਜਿਹੜਾ ਕਾਨੂੰਨੀ ਅੜਚਣਾਂ ਜਿਹੜੀਆਂ ਨੇ ਕਿ ਇਸ ਨੂੰ ਲੈ ਕੇ ਕਾਫੀ ਕੁਝ ਜਿਹੜਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ, ਉਸ ਕਰਕੇ ਇਸ ਦਾ ਜਿਹੜਾ ਕਾਨੂੰਨੀ ਅੜਚਣਾਂ ਬਣੀਆਂ। ਪਰ ਹੁਣ ਪਿਛਲੇ ਦਿਨਾਂ ਦੇ ਵਿੱਚ 3-4 ਦਿਨ ਪਹਿਲਾਂ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਅਤੇ ਇੱਕ ਵਕੀਲ ਨੇ ਐਚਸੀ ਅਰੋੜਾ ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਨਾਮ ਹੈ, ਤੇ ਉਹਨਾਂ ਦੇ ਨਾਲ ਜਿਹੜੀ ਆ ਉਹ ਮੀਟਿੰਗ ਹੋਈ ਹੈ ਤੇ ਇਸ ਦੀ ਆਸ ਜਿਹੜੀ ਆ ਉਹ ਬੱਝੀ ਹੈ ਕਿ ਹੁਣ ਬਹੁਤ ਛੇਤੀ ਇਸੇ ਕੰਮ ਜਿਹੜਾ ਅਗਲੇ ਸਾਲ ਤੱਕ ਹੋ ਸਕਦਾ ਕਿ ਨੇਪਰੇ ਚਾੜ੍ਹਿਆ ਜਾ ਸਕੇ। ਹੋਰ ਵੀ ਜਿਹੜੀਆਂ ਥਾਵਾਂ ਨੇ ਇਸ ਹਵੇਲੀ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਅਸੀਂ ਤੁਹਾਨੂੰ ਜਿਹੜਾ ਇਤਿਹਾਸ ਇੱਥੋਂ ਦਾ ਦੱਸਣ ਦੀ ਕੋਸ਼ਿਸ਼ ਕੀਤੀ ਆ। ਅਮਰਵੀਰ ਸਿੰਘ ਹੋਣੀ ਸਾਡੇ ਨਾਲ ਸੀ। ਤਾਂ ਹੋਰ ਜਿਹੜੀ ਸੰਗਤ ਹੈ, ਨੌਜਵਾਨ ਪੀੜ੍ਹੀ ਹੈ, ਉਹ ਵੀ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚ ਰਹੀ ਹੈ ਤੇ ਸਾਡੇ ਨਾਲ ਭਾਈ ਸਾਹਿਬ ਹੋਣੀ ਖੜ੍ਹੇ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਜੀ।
ਤੇ ਦਰਸ਼ਨ ਕਰਨ ਲਈ ਆਏ ਹੋ?
ਹਾਂਜੀ ਜੀ।
ਤੇ ਕੀ ਮਹਿਸੂਸ ਹੋ ਰਿਹਾ ਫਿਰ ਇੱਥੇ ਆਏ, ਜਦੋਂ ਦੇਖਿਆ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦੀ ਜਿਹੜੀ ਇਹ ਹਾਲਾਤ ਵੀ ਦੇਖੇ ਤੇ ਹੁਣ ਕਿਹਾ ਜਾ ਰਿਹਾ ਕਿ ਬਹੁਤ ਛੇਤੀ ਇਹਦਾ ਨਿਰਮਾਣ ਵੀ ਹੋ ਜਾਣਾ?
ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਇਸ ਚੀਜ਼ ਨੂੰ ਵੇਖ ਕੇ, ਮਤਲਬ ਆਉਣ ਵਾਲੀ ਪੀੜ੍ਹੀ 'ਚ ਮੈਂ ਤਾਂ ਕਹਿੰਦਾ ਬਹੁਤ ਵਧੀਆ ਉਤਸ਼ਾਹ ਪੈਦਾ ਹੋਊਗਾ। ਜੇ ਆਪਾਂ ਕਹਿੰਦੇ ਹਾਂ ਕਿ ਮੰਨ ਲੈਂਦੇ ਹਾਂ ਕਿ ਜਿਵੇਂ ਕਾਰ ਸੇਵਾ ਚੱਲ ਰਹੀ ਹੈ, ਕਾਰ ਸੇਵਾ 'ਚ ਜਦੋਂ ਮੰਨ ਲੈਂਦੇ ਚਲੋ ਕਾਰ ਸੇਵਾ ਇੱਦਾਂ ਚੱਲਦੀ ਆ, ਆਲਾ ਦੁਆਲਾ ਕਲੀਅਰ ਕਰ ਦੇਣ, ਸਫਾਈ ਕਰ ਦੇਣ, ਉਹ ਗੱਲ ਵੱਖਰੀ ਆ। ਪਰ ਜੇ ਮੰਨ ਲਓ ਕਿ ਹੁਣ ਜਿਵੇਂ ਆਹ ਪੁਰਾਤਨ ਚੀਜ਼ ਆ, ਤੁਸੀਂ ਆਪ ਵੇਖੋ, ਕੋਈ ਵੀ ਬੰਦਾ ਵੇਖੂਗਾ ਨਾ ਤੇ ਮੈਂ ਕਹਿੰਦਾ ਕਿ ਉਹਨੂੰ ਅਹਿਸਾਸ ਹੋਊਗਾ ਇਹ ਚੀਜ਼ ਦਾ। ਜੇ ਮੰਨ ਲਓ ਇਹ ਚੀਜ਼ ਨੂੰ ਆਪਾਂ ਅਲੋਪ ਕਰ ਦਿੱਤਾ ਜਾਂ ਕੰਧਾਂ ਨਵੀਆਂ ਕਰਤੀਆਂ ਜਾਂ ਕੁਝ ਵੀ ਕਰਤਾ ਜਾਂ ਇੱਟਾਂ ਨਵੀਆਂ ਲਾ ਕੇ ਆਪਾਂ ਉਹ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਨਹੀਂ ਬਣੂ। ਇਸ ਚੀਜ਼ ਕਰਕੇ ਮੈਂ ਤਾਂ ਕਹਿੰਦਾ ਕਿ ਇੱਦਾਂ ਹੀ ਰਹਿਣਾ ਚਾਹੀਦਾ ਵਾ। ਵੇਖ ਕੇ ਬਹੁਤ ਖੁਸ਼ੀ ਹੁੰਦੀ ਆ, ਇਤਿਹਾਸ ਤੋਂ ਆਪਾਂ ਨੂੰ ਜਾਣੂ ਹੁੰਦੇ ਆ, ਆਪਾਂ ਹੋਰ ਵੀ ਦੂਜਿਆਂ ਨੂੰ ਵੀ ਦੱਸਾਂਗੇ। ਪਰ ਜੇ ਚੀਜ਼ ਨਵੀਂ ਆ ਜਾਊਗੀ, ਉਹ ਚੀਜ਼ ਫਿਰ ਉਹ ਨਹੀਂ ਰਹਿ ਜਾਂਦੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹਦੀ ਅਸਲ ਦਿੱਖ ਆ ਵੀ ਉਹ ਨਵੇਂ ਸਿਰੇ ਤੋਂ ਨਾ ਕਰੀ ਜਾਵੇ, ਕਿਉਂਕਿ ਕੁਦਰਤੀ ਜਿਹੜੀ ਚੀਜ਼ ਨੂੰ ਕੁਦਰਤੀ ਹੁੰਦੀ।
ਸਾਰੀ ਸੰਗਤ ਜਾਣਦੀ ਹੈ ਕਿ ਜੋ ਵੀ ਪੁਰਾਤਨ ਚੀਜ਼ ਆ ਉਹ ਪੁਰਾਤਨ ਹੀ ਰਹਿਣੀ। ਜੇ ਆਪਾਂ ਕੋਸ਼ਿਸ਼ ਕਰਾਂਗੇ ਉਹ ਚੀਜ਼ ਬਣਾਉਣ ਦੀ, ਬਾਹਰੋਂ ਦਿੱਖ ਤੇ ਬਣ ਜਾਊਗੀ, ਪਰ ਆਪਣੇ ਮਨ 'ਚ ਜਿਹੜਾ ਵਲਵਲਾ ਉਹ ਨਹੀਂ ਪੂਰਾ ਹੋਏਗਾ।
ਪਰ ਬਹੁਤ ਸਾਰੇ ਲੋਕਾਂ ਨੂੰ ਭਾਈ ਸਾਹਿਬ ਇਹ ਵੀ ਹੁੰਦਾ ਨਾ ਕਿ ਵੀ ਜਿਹੜੇ ਐਡੀ ਵੱਡੀ ਦੇਣ ਆ ਸਾਡੀ ਕੌਮ ਨੂੰ ਟੋਡਰਮੱਲ ਜੀ ਹੁਣਾਂ ਦੀ, ਤੇ ਉਹਨਾਂ ਨੇ ਤਾਂ ਆਪਣਾ ਸਾਰਾ ਕੁਝ ਦਾਅ ਤੇ ਲਾਤਾ, ਪਰ ਅਸੀਂ ਹੁਣ ਤੱਕ ਵੀ ਕਹਿੰਦੇ ਚਿੰਨਤ ਵੀ ਬਹੁਤ ਸਮੇਂ ਬਾਅਦ ਹੋਈ ਹੈ ਇਹ ਚੀਜ਼, ਤੇ ਇਹ ਅਸੀਂ ਲੱਭਣ ਨੂੰ ਇੰਨਾ ਟਾਈਮ ਲਾਤਾ ਵੀ ਇਹ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਹੈ। ਤੇ ਫਿਰ ਉਹਦੀ ਇਹ ਜਦੋਂ ਹਾਲਤ ਸੀ, ਕਹਿੰਦੇ ਕਿ ਇੱਥੇ ਤਾਂ ਵੀ ਪਸ਼ੂਆਂ ਦੀ ਤੂੜੀ ਜਿਹੜੀ ਆ, ਉਹਨਾਂ ਦਾ ਚਾਰਾ ਜਿਹੜਾ ਉਹ ਇੱਥੇ ਲੋਕ ਸੁੱਟਦੇ ਰਹੇ ਆ। ਫਿਰ ਉਹ ਬੇਕਦਰੀ ਨੂੰ ਲੈ ਕੇ ਵੀ ਇੱਕ ਪਾਸੇ ਸਵਾਲ ਉੱਠਦੇ ਨਾ ਵੀ ਐਡੀ ਬੇਕਦਰੀ ਵੀ ਹੋਈ ਇਸ ਚੀਜ਼
ਮੰਨ ਲੈਂਦੇ ਚਲੋ ਬੇਕਦਰੀ ਤੇ ਚਲੋ ਠੀਕ ਆ, ਪਰ ਆਪਾਂ ਜੇ ਹੁਣ ਆਹ ਚੀਜ਼ ਨੂੰ ਢਾਹ ਦਿੱਤਾ, ਜਦੋਂ ਆਪਾਂ ਸਫਾਈ ਕਰਤੀ, ਇਹ ਚੀਜ਼ ਨੂੰ ਢਾਹ ਦਿੱਤਾ, ਪਿੱਛੇ ਕੀ ਰਹਿ ਜਾਊਗਾ? ਸਫਾਈ ਇਕੱਲੀ ਰਹਿ ਜਾਊਗੀ, ਪੁਰਾਤਨ ਇਮਾਰਤ ਤੇ ਨਹੀਂ ਰਹਿ ਜਾਊਗੀ।
ਤਾਂ ਹੁਣ ਤੁਸੀਂ ਮਤਲਬ ਜਿਹੜਾ ਤੁਹਾਡਾ ਵਲਵਲਾ ਮਨ ਦਾ ਉਹ ਇਹ ਆ ਕਿ ਇਹਨੂੰ ਇਸੇ ਤਰ੍ਹਾਂ ਹੀ ਰੱਖ ਕੇ ਦਰਸ਼ਨ ਕਰਾਏ ਜਾਣ।
ਬੇਨਤੀ ਕਰਦਾ ਹਾਂ ਕਿ ਜਿਵੇਂ ਵੀ ਪੁਰਾਤਨ ਸੰਸਥਾ ਵਾ, ਜੋ ਵੀ ਆ, ਕਿਤੇ ਵੀ ਆ ਨਾ, ਪੁਰਾਤਨ ਭਾਵੇਂ ਕੋਈ ਛੋਟੀ ਚੀਜ਼ ਵੀ ਆ, ਉਹਨੂੰ ਉੱਦਾਂ ਦੀ ਉੱਦਾਂ ਹੀ ਰਹਿਣ ਦਿੱਤਾ ਜਾਵੇ। ਹਾਂ, ਮੰਨਦੇ ਹਾਂ ਜੇ ਸਾਂਭ ਕਰਨੀ ਆ, ਉਹਦਾ ਆਲਾ ਦੁਆਲਾ ਕਲੀਅਰ ਕਰ ਦਿੱਤਾ ਜਾਵੇ, ਚਾਰ ਦੀਵਾਰੀ ਕਰ ਦਿੱਤੀ ਜਾਵੇ, ਸਫਾਈ ਕਰ ਦਿੱਤੀ ਜਾਵੇ। ਬੇਨਤੀ ਆ, ਇਹੋ ਚੀਜ਼ਾਂ ਹੋ ਸਕਦੀਆਂ ਤੇ ਬੜੀ ਮਹਾਰਾਜ ਦੀ ਕਿਰਪਾ ਹੋਊਗੀ, ਚੜ੍ਹਦੀ ਕਲਾ ਹੋ ਜਾਊਗੀ।
ਤਾਂ ਬਿਲਕੁਲ ਠੀਕ ਹੈ।
ਬਾਕੀ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬੱਚੇ ਜਿਹੜੇ ਆ, ਬੱਚੇ ਇੱਥੇ ਇਤਿਹਾਸਕ ਹਵੇਲੀ ਜੋ ਟੋਡਰਮੱਲ ਜੀ ਦੀ ਹੈਗੀ ਆ, ਉਹਨੂੰ ਦੇਖਣ ਲਈ ਪਹੁੰਚੇ ਆ। ਬੱਚੇ, ਕੀ ਪਤਾ ਲੱਗਿਆ ਇੱਥੇ ਆ ਕੇ, ਕੀ ਮਹਿਸੂਸ ਹੋਇਆ?
ਸਾਨੂੰ ਇਹ ਪਤਾ ਲੱਗਾ ਕਿ ਸਾਡੇ ਸਿੱਖ ਕੌਮ ਕਿੰਨੀ ਸ਼ਾਨਦਾਰ ਸੀਗੀ, ਨਾਲੇ ਹੈਗੀ ਆ, ਨਾਲੇ ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆ ਕੇ।
ਤੁਸੀਂ ਪਹਿਲੀ ਵਾਰ ਆਏ ਹੋ? ਕਿੱਥੋਂ ਆਏ ਹੋ?
ਅਸੀਂ ਜੰਡਿਆਲੇ ਤੋਂ ਆਏ ਹਾਂ, ਨਕੋਦਰ ਲਾਗੇ ਪਿੰਡ ਆ। ਅਸੀਂ ਇੱਥੇ ਦੂਜੀ ਵਾਰ ਆਏ ਹਾਂ।
ਦੂਜੀ ਵਾਰ ਆਏ ਹੋ, ਠੀਕ ਹੈ। ਤਾਂ ਇਸ ਜਗ੍ਹਾ ਦੇ ਉੱਤੇ ਦੂਜੀ ਵਾਰ ਆਏ ਹੋ ਜਾਂ fatehgarh sahib ਦੂਜੀ ਵਾਰ ਆਏ ਹੋ?
ਨਹੀਂ, ਇਸ ਜਗ੍ਹਾ ਤੇ ਦੂਜੀ ਵਾਰ ਆਏ ਹਾਂ।
ਠੀਕ ਹੈ। ਤਾਂ ਇਤਿਹਾਸ ਵੀ ਜਿਹੜਾ ਜ਼ਰੂਰ ਬੱਚਿਆਂ ਨੂੰ ਪਤਾ ਲੱਗ ਰਿਹਾ, ਇੱਥੇ ਆ ਰਹੇ ਨੇ, ਕਿਉਂਕਿ ਜਦੋਂ ਤੋਂ ਇਸ ਜਗ੍ਹਾ ਦਾ ਪਤਾ ਲੱਗਿਆ। ਤੁਹਾਨੂੰ ਪਤਾ ਲੱਗਿਆ ਕਿ ਇਹ ਕੌਣ ਸੀਗੇ ਦੀਵਾਨ ਟੋਡਰਮੱਲ ਜੀ ਤੇ ਕਿਹਨਾਂ ਦੀ ਜਗ੍ਹਾ ਇਹ?
ਇਹ ਉਹ ਸਨ ਜਿਨ੍ਹਾਂ ਨੇ ਮੋਹਰਾਂ ਖੜ੍ਹੀਆਂ ਕਰਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਲਈ ਸੰਸਕਾਰ ਦੀ ਜਗ੍ਹਾ ਖਰੀਦੀ ਸੀ।
ਤਾਂ ਦੀਵਾਨ ਟੋਡਰਮੱਲ ਜੀ ਦੀ ਇਹ ਜਹਾਜ਼ ਹਵੇਲੀ ਦੇ ਅਸੀਂ ਬਿਲਕੁਲ ਸਾਹਮਣੇ ਖੜ੍ਹੇ ਹਾਂ ਤੇ ਇਹ ਜਿਹੜਾ ਰਸਤਾ ਜਿਹੜਾ ਹੈ ਮੁੱਖ ਦੁਆਰਾ ਤਹਿਖਾਨੇ ਦੇ ਜਿਹੜਾ ਸਾਹਮਣੇ ਖੜ੍ਹੇ ਹਾਂ ਕਿ ਬੇਸਮੈਂਟ ਜਿਹਨੂੰ ਕਹਿ ਦਿੱਤਾ ਜਾਂਦਾ, ਉਹ ਹੇਠਲੇ ਪੱਧਰ ਤੇ ਇਸ ਦੀ ਛੱਤ ਜਿਹੜੀ ਹੈ ਤਹਿਖਾਨੇ ਦੀ, ਇਹ ਡਿੱਗੀ ਹੋਈ ਆ। ਤਾਂ ਇਹ ਪਹਿਲਾਂ ਜਿਹੜਾ ਦਰਵਾਜ਼ਾ, ਇਹ ਇੱਥੋਂ ਐਂਟਰੀ ਹੁੰਦੀ ਸੀ ਮਤਲਬ?
ਮੁੱਖ ਦਰਵਾਜ਼ਾ ਇਹ, ਹਾਂਜੀ। ਜਦੋਂ ਉਹ ਆਉਂਦੇ ਹੋਣਗੇ ਆਪਣੇ ਘਰੇ ਉਸ ਟਾਈਮ ਦੇ ਵਿੱਚ, ਇਹ ਮੇਨ ਆਪਾਂ ਸਾਹਮਣੇ ਖੜ੍ਹੇ ਹਾਂ ਇਸ ਟਾਈਮ।
ਇਹਦੀ ਇਹ ਛੱਤ ਉੱਪਰ ਇੱਥੋਂ ਹੋਊਗੀ ਛੱਤ ਜੀ ਫਿਰ, ਇਹ ਜਿਹੜੀ ਜਗ੍ਹਾ ਤੇ ਆਪਾਂ
ਜਿਹੜਾ ਤਹਿਖਾਨਾ ਲਿਖਿਆ ਉਸ ਹਿਸਾਬ ਨਾਲ ਵੀ ਇਹ ਬੇਸਮੈਂਟ ਜਿਹਨੂੰ ਆਪਾਂ ਹੁਣ ਕਹਿ ਦਿੰਦੇ ਹਾਂ।
ਹਾਂ ਹਾਂ।
ਤਹਿਖਾਨਾ, ਇਹ ਛੱਤ ਢਹਿ ਚੁੱਕੀ ਆ ਹੁਣ। ਇਹਨੂੰ ਵੀ ਬਣਾਉਣਗੇ ਦੁਬਾਰਾ ਜਦੋਂ ਕੰਮ ਸ਼ੁਰੂ ਹੋ ਗਿਆ, ਚੱਲਣ ਲੱਗ ਗਿਆ। ਤੇ ਉਹ ਫਿਰ ਅੱਗੇ ਸਾਹਮਣੇ ਦੂਜੀ ਮੰਜ਼ਲ ਹੋ ਗਈ, ਉਹ ਤੀਜੀ ਮੰਜ਼ਲ ਹੈ ਤੇ ਉਹ ਲਾਸਟ ਉੱਪਰ ਦਿਖ ਰਿਹਾ ਦੇਖੋ।
ਹਾਂ, ਉਹ ਜਿਹੜਾ ਗੁੰਮਟ ਦਿਖਦਾ, ਉਹ ਚੌਥੀ ਮੰਜ਼ਲ ਆ।
ਟੌਪ ਫਲੋਰ ਕਹਿ ਦਿੰਦੇ ਨੇ ਨਾ ਵੀ ਸਭ ਤੋਂ ਸਿਖਰਲੀ ਚੌਥੀ, ਚਾਰ ਮੰਜ਼ਲੀ ਇਮਾਰਤ ਹੈ ਇਹ। ਹਾਂਜੀ, ਤੇ ਇੱਥੋਂ ਆਪਣਾ ਇਹ ਮੇਨ ਐਂਟਰੀ ਸੀਗੀ ਇੱਧਰੋਂ ਮੇਨ। ਆਹ ਸੰਗਤ ਦੇਖੋ ਜਾ ਰਹੀ ਹੈ ਅੰਦਰ ਜਿਹੜੇ ਦਰਸ਼ਨ ਕਰਨ ਵਾਸਤੇ।
ਤਾਂ ਇਹ ਅਸੀਂ ਤੁਹਾਨੂੰ ਜਿਹੜੀ ਵਿਰਾਸਤ ਸਥਾਨ ਹੈ ਸ਼੍ਰੀ fatehgarh sahib ਵਿਖੇ ਦੀਵਾਨ ਟੋਡਰਮੱਲ ਜੀ ਦੀ ਜਹਾਜ਼ ਹਵੇਲੀ ਹੈ, ਉਸ ਦੇ ਅਸੀਂ ਦਰਸ਼ਨ ਤੁਹਾਨੂੰ ਕਰਵਾਏ ਨੇ। ਵੱਖ-ਵੱਖ ਜਿਹੜੀਆਂ ਅੰਦਰ ਥਾਵਾਂ ਨੇ ਉਹ ਤੁਹਾਨੂੰ ਦਿਖਾਈਆਂ ਨੇ ਤੇ ਇਸ ਚਾਰ ਮੰਜ਼ਲੀ ਜਿਹੜੀ ਹੈ ਇਹ ਇਮਾਰਤ ਸੀ, ਇਸ ਦੇ ਪੁਰਾਣੇ ਜਿਹੜੇ ਪੁਰਾਤਨ ਜਿਹੜੀ ਦਿੱਖ ਸੀ ਉਹ ਵੀ ਅਸੀਂ ਤੁਹਾਨੂੰ ਅੰਦਰ ਦਿਖਾਈ ਹੈ। ਤੇ ਅਮਰਵੀਰ ਹੁਣੀ ਦੱਸਦੇ ਨੇ ਕਿ 34 ਦੇ ਕਰੀਬ ਉਹ ਕਮਰੇ ਸੀ ਇਸ ਹਵੇਲੀ ਦੇ ਅੰਦਰ, ਤੇ ਬਹੁਤ ਸਾਰੀ ਜਿਹੜੀਆਂ ਥਾਵਾਂ ਨੇਗੀਆਂ ਉਹ ਢਹਿ ਢੇਰੀ ਹੋ ਚੁੱਕੀਆਂ ਨੇ। ਹਾਲਾਂਕਿ ਉਹ ਅਸੀਂ ਤੁਹਾਨੂੰ ਜਾਣਕਾਰੀ ਪਹਿਲਾਂ ਵੀ ਦੇ ਚੁੱਕੇ ਹਾਂ ਕਿ ਇਸ ਦੀ ਬਹੁਤ ਛੇਤੀ ਹੁਣ ਜਿਹੜਾ ਹੈ ਉਹ ਮੁਰੰਮਤ ਦੀ ਆਸ ਬੱਝੀ ਆ, ਪਰ ਬਹੁਤ ਸਿੱਖ ਕੌਮ ਦੀ ਇਹ ਤਰਾਸਦੀ ਹੈ ਕਿ ਸਿੱਖ ਕੌਮ ਦੇ ਵਿੱਚ ਦੀਵਾਨ ਟੋਡਰਮੱਲ ਜੀ ਹੋਣਾਂ ਦੇ ਵੱਲੋਂ ਐਡਾ ਵੱਡਾ ਯੋਗਦਾਨ ਪਾਇਆ ਗਿਆ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਜਿਹੜਾ ਹੈ ਮਾਤਾ ਕੌਰ ਜੀ ਦਾ ਸੰਸਕਾਰ ਕੀਤਾ ਗਿਆ, ਪਰ ਸਿੱਖ ਕੌਮ ਉਹਨਾਂ ਦੇ ਇਸ ਘਰ ਨੂੰ, ਉਹਨਾਂ ਦੀ ਇਸ ਹਵੇਲੀ ਨੂੰ, ਦੱਸਿਆ ਜਾਂਦਾ ਕਿ ਦੀਵਾਨ ਟੋਡਰਮੱਲ ਹੋਣੀ ਜਿਹੜੇ ਆ ਇਸੇ ਹਵੇਲੀ ਦੇ ਵਿੱਚ ਰਹਿੰਦੇ ਸੀ, ਉਹਨਾਂ ਦਾ ਇਹ ਜੱਦੀ ਘਰ ਸੀ ਤੇ ਉਹਨਾਂ ਦੀ ਹਵੇਲੀ ਨੂੰ ਜਿਹੜੇ ਹੁਣ ਤੱਕ ਨਹੀਂ ਸਾਂਭ ਸਕੀ। ਖੈਰ, ਦੇਰ ਆਈ ਦਰੁਸਤ ਆਈ। ਜਿਹੜੀ ਆ ਹਵੇਲੀ ਦਾ ਬਹੁਤ ਛੇਤੀ ਜਿਹੜਾ ਆ ਉਹ ਪੁਨਰ ਨਿਰਮਾਣ ਜਿਹੜਾ ਕਹਿ ਲਿਆ ਜਾਵੇ ਤਾਂ ਉਸ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਮੈਂ ਕੁਲਵਿੰਦਰ ਸਿੰਘ, ਸ਼੍ਰੀ fatehgarh sahib, ਦੀਵਾਨ ਟੋਡਰਮੱਲ ਜਹਾਜ਼ ਹਵੇਲੀ।